ਲਓ ਜੀ ਗਾਇਸ, ਬੱਚੇ ਹੋ ਗਏ ਨੇ ਰੈਡੀ ਸਕੂਲ ਜਾਣ ਵਾਸਤੇ ਤੇ ਰੋਟੀ ਖਾ ਰਹੇ ਨੇਗੇ।
ਖੰਡਿਆਰ ਦੇਖ ਲਓ ਕਮਰੇ 'ਚ ਕਿਵੇਂ ਖੰਡਿਆਰਿਆ
ਪੂਰਾ ਤੇਰਾ ਹੀ ਹੁੰਦਾ ਗਾ।
ਮੇਰਾ।
ਹੂੰ, ਮੈਂ ਵੀ ਰੈਡੀ ਆ ਦੇਖੋ।
ਇਹਦੇ ਕੱਪੜੇ ਦੇਖੋ ਕੱਢ ਕੱਢ ਕਿਸੇ ਨੇ ਕਿੱਥੇ ਸਿੱਟੇ, ਕਿੱਥੇ ਕਿਸੇ ਸਿੱਟੇ।
ਕੋਈ ਨੀ, ਕੋਈ ਨੀ, ਕੋਈ ਚੱਕ ਦੀ ਬਾਅਦ 'ਚ।
ਹਾਂ
ਮੈਂ ਵੀ ਰੈਡੀ ਆ, ਮੈਂ ਵੀ ਜਾਣਾ ਗਾ ਆਪਣਾ ਡਿਊਟੀ।
ਹਾਂ,
ਚਲੋ ਠੀਕ ਹੈ ਗਾਇਸ, ਚੱਲਦੇ ਆਂਗੇ ਆਪਾਂ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਦਾ ਬਲੌਗ ਸ਼ੁਰੂ ਕਰ ਰਹੇ ਹਾਂਗੇ ਆਪਾਂ। ਮੇਰਾ ਜਿਹੜਾ ਫੋਨ ਹੈਗਾ ਅੱਜ ਰਹਿ ਗਿਆ ਕਿਤੇ, ਭੁੱਲਿਆ ਮੈਂ ਉਹ, ਤੇ ਹੈਗਾ ਤਾਂ ਦਫ਼ਤਰ 'ਚ ਪਿਆ ਕਿਤੇ, ਉੱਥੋਂ ਚੱਕ ਕੇ ਲਿਆਉਂਗਾ ਤੇ ਜਾਣਾ ਬਸ ਹੁਣ ਤਿਆਰ ਤਿਉਰ ਹੋ ਕੇ ਡਿਊਟੀ ਜਾਊਂਗਾ, ਜਦੋਂ ਉਦੋਂ ਚੱਕ ਕੇ ਲਿਆਉਂਗਾ।
ਆਫਿਸ।
ਅੱਜ ਇਹਨਾਂ ਵਾਲੇ ਮੋਮ ਵਾਲੇ ਫੋਨ ਦੇ ਵਿੱਚ ਆਪਾਂ ਬਲੌਗ ਸ਼ੂਟ ਕਰ ਰਹੇ ਹੈਗੇ। ਬਾਂਦਰ ਤਿਆਰ ਹੋਇਆ ਨਹੀਂ ਹੈਗਾ ਅਜੇ ਸਕੂਲ ਵਾਸਤੇ, ਇਹਨਾਂ ਨੇ ਵੀ ਤਿਆਰ ਹੋਣਾ, ਮੈਂ ਵੀ ਤਿਆਰ ਹੋਣਾ ਹੈਗਾ। ਤੇ ਆ ਬਾਂਦਰ ਹੀ ਖੇਡ ਰਹੀ ਹੈ ਅਜੇ।
ਆਪਾਂ ਇਹਦਾ 9 ਵਜੇ ਜਾਣਾ।
ਹੁਣ ਤਾਂ ਨਹੀਂ, ਜਦੋਂ ਲੇਟ ਹੋ ਗਏ ਨਾ, ਐਨ ਟਾਈਮ ਹੋ ਗਿਆ, ਫੇਰ ਕੱਪੜੇ ਪਾਉਣਗੇ।
ਨਾ ਬਸ ਅਸੀਂ ਤਿਆਰ ਹੁੰਨੇ ਆ, ਹੁੰਨੇ ਆ, ਹੁੰਨੇ ਆ, ਹੁੰਨੇ ਆ, ਹੁੰਨੇ ਆ, ਹੁੰਨੇ ਆ।
ਨਹੀਂ ਨਹੀਂ ਪੁੱਤੇ, ਉਹ ਤਾਂ ਫਿਰ ਮੇਰੀ ਭਾਜੜਾ ਪਾਉਣੀ ਹੁੰਦੀ ਆ। ਇਹਨੂੰ ਮੈਥ ਚ ਪੁੱਛੋ ਕਿੰਨੇ ਨੰਬਰ ਆਏ।
ਮੈਚ ਚੋਂ ਹਾਂ ਸੱਚ ਫਤਿਹ ਕਹਿੰਦੇ ਅੱਜ ਚਮਤਕਾਰ ਹੋ ਗਿਆ ਇੱਕ, ਫਤਿਹ ਨੇ ਚਮਤਕਾਰ ਕਰਤਾ। ਕਹਿੰਦੇ ਮੈਚ ਚੋਂ ਫਤਿਹ ਨੂੰ ਅੱਜ ਆ ਗਏ ਨੇ ਕਿੰਨੇ ਨੰਬਰ ਆਏ ਨੇ? ਤੂੰ ਆਪੇ ਦੱਸ ਚਮਤਕਾਰ।
90।
90 ਨੰਬਰ ਆ ਗਏ 20 ਦੇ ਵਿੱਚੋਂ ਮੈਥ ਚੋਂ ਫਤਿਹ ਨੂੰ।
ਸਾਰਿਆਂ ਨਾਲੋਂ ਵੱਡਾ ਚਮਤਕਾਰ ਇਹ।
ਹੋਰ ਇਹ ਤਾਂ ਅਸੀਂ ਚਮਤਕਾਰ ਹੀ ਨਹੀਂ ਦੇਖਿਆ ਸੀ ਕਦੇ ਵੀ ਇੰਨੇ ਨੰਬਰ ਫਤਿਹ ਨੂੰ ਆ ਸਕਦੇ ਨੇਗੇ।
ਹਾਂ, ਪਤਾ ਨਹੀਂ ਚੌਕ ਹੀ ਚੜਿਆ ਤੇ ਮੈਂ ਟਿਊਸ਼ਨ ਤੇ ਜਾ ਕੇ ਛੇਤੀ ਆਂਟੀ ਨੂੰ ਦੱਸਾਂ ਨੂੰ ਕਾ ਆਉਣ ਕੱਪੜੇ ਬਦਲ ਕਾ ਕਾ ਭੱਜ ਕਾ ਕਾ ਖਾ,
ਵੈਰੀ ਗੁੱਡ। ਮੈਂ ਛੇਤੀ ਟਿਊਸ਼ਨ ਜਾਣਾ ਵੀ।
ਨਾਲੇ ਆਂਟੀ ਨੂੰ ਦੱਸਿਆ ਵੀ ਨਹੀਂ।
ਇਹ ਛੇਤੀ ਛੇਤੀ ਟਿਊਸ਼ਨ ਤੇ ਪਹੁੰਚਿਆ ਏ ਆਂਟੀ ਨੂੰ।
ਹਾਂ ਦੇਖ, ਨਾਲੇ ਆਂਟੀ ਨੂੰ ਦੱਸਿਆ ਵੀ ਨਹੀਂ ਸੀ ਜਦ ਮੈਂ ਆਈ ਸੀ ਉਦੋਂ ਸਾਹਿਲ ਨੂੰ ਦੱਸਿਆ ਸੀ, ਆਂਟੀ ਅੱਜ ਫਤਿਹ ਨੂੰ ਟੈਸਟ ਮਿਲਿਆ ਸੀ।
ਹਾਂ, ਇਹ ਖੁਸ਼ੀ ਚ ਭੁੱਲ ਗਿਆ, ਕਹਿੰਦਾ ਮੰਮਾ ਮੈਂ ਤੈਨੂੰ ਅੱਜ ਇੰਨੀ ਖੁਸ਼ੀ ਆ, ਮਤਲਬ ਤੇਰੇ ਮੂੰਹ ਤੇ ਸਮਾਈਲ ਐਡੀ ਵੱਡੀ ਆ ਜਦ ਆਇਆਗਾ, ਮੈਂ ਤੂੰ ਹੱਸਦਾ ਹੀ ਹੱਸਦਾ, ਮੈਂ ਤੈਨੂੰ ਛੇਤੀ।
ਉਹਦੇ ਬਾਅਦ 90
ਕਹਿੰਦਾ ਮੰਮਾ ਮੈਂ ਮੈਨੂੰ ਇੰਨਾ ਖੁਸ਼ੀ ਹੋ ਰਹੀ ਹੈ ਵੀ ਮੈਨੂੰ 90 ਨੰਬਰ ਆਏ ਨੇ, ਮੈਂ ਜਦੋਂ ਪੜਿਆ ਕਰਾਂ ਤੈਨੂੰ ਰੋਜ਼ ਇੰਨੀ ਖੁਸ਼ੀ ਹੋ ਜਾਂਦੀ।
ਹੋਰ ਜੇ ਪੜ੍ਹ ਲਿਆ ਕਰੇ ਦੱਸ।
ਹਾਂ, ਦੇਖ ਲੈ ਦੇਖ ਲੈ ਕੀ ਹੋ ਗਿਆ।
ਹੈ ਫਤਿਹ, ਉਹ ਫਤਿਹ ਸੁਣਦਾ ਕਿਹੜਾ ਹੈਗਾ, ਦੇਖ ਲੈ, ਸੁਣਦਾ ਵੀ ਨਹੀਂ ਹੈਗਾ। ਮੇਰੀ ਤਾਂ ਸੁਣ ਲੈ ਹੁਣ ਗੱਲ, ਤੇਰਾ ਕੋਟ ਪਾੜ ਦੂਗੀ ਇਹ, ਛਾਲ ਮਾਰ ਕੇ ਨੌ ਮਾਰੂਗੀ।
ਇਹ ਪਰ ਅੱਛਾ।
ਹਾਂਜੀ ਗਾਇਸ, ਡਿਊਟੀ ਖਤਮ ਕਰਕੇ ਹੁਣ ਆਪਾਂ ਪਹੁੰਚ ਗਏ ਹੈਗੇ ਘਰੇ, ਤੇ ਘਰੇ ਆਏ ਤੇ ਆ ਦੇਖੋ ਫਤਿਹ ਕੁਝ ਬਣਾਉਣ ਲੱਗਿਆ ਪਿਆ ਹੈਗਾ।
ਬਸ ਹੋ ਗਿਆ।
ਰੱਖਿਆ ਇਹਨੇ ਕੁਝ ਲੁਕੋ ਕੇ ਰੱਖਿਆ ਹੈਗਾ। ਇੱਕ ਸਰਪ੍ਰਾਈਜ਼ ਹੈਗਾ ਇਸ ਅੱਜ ਤੁਹਾਡੇ ਵਾਸਤੇ ਵੀ, ਸਾਰਿਆਂ ਵਾਸਤੇ, ਔਰ ਫਤਿਹ ਵੀ ਸਰਪ੍ਰਾਈਜ਼ ਤਿਆਰ ਕਰ ਰਿਹਾ। ਸਰਪ੍ਰਾਈਜ਼ ਕੀ ਹੈਗਾ? ਸਰਪ੍ਰਾਈਜ਼ ਇਹ ਹੈਗਾ ਇਸ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਅੱਜ ਹੈਗਾ ਮਿਸਿਸ ਦਾ ਬਰਥਡੇ, ਤੇ ਬਰਥਡੇ ਸੈਲੀਬ੍ਰੇਟ ਕਰਾਂਗੇ ਗਾਇਸ ਪੂਰੇ ਧੂਮਧਾਮ ਨਾਲ ਉਹਨਾਂ ਦਾ ਹਨਾ। ਤੇ ਕੇਕ ਵਗੈਰਾ ਲੈ ਆਇਆ ਮੈਂ ਡਿਊਟੀ ਤੋਂ ਆਉਂਦਾ ਹੁੰਦਾ ਹਨਾ। ਸਵੇਰੇ ਉਹਨਾਂ ਨੂੰ ਆਪਾਂ ਨੇ ਬਰਥਡੇ ਵਿਸ਼ ਨਹੀਂ ਕੀਤਾ ਸੀ ਕਿਉਂਕਿ ਉਹਨਾਂ ਵਾਸਤੇ ਸਰਪ੍ਰਾਈਜ਼ ਸੀ, ਉਹਨਾਂ ਦੇ ਵੀ ਯਾਦ ਨਹੀਂ ਸੀ ਵੀ ਅੱਜ ਮੇਰਾ ਬਰਥਡੇ ਹੈਗਾ, ਇਸ ਕਰਕੇ ਆਪਾਂ ਨੇ ਉਹਨਾਂ ਨੂੰ ਯਾਦ ਨਹੀਂ ਕਰਾਇਆ ਹੈਗਾ। ਹੁਣ ਉਹਨਾਂ ਨੂੰ ਕੇਕ ਲਿਆਂਦਾ ਹੈਗਾ, ਰੱਖਿਆ ਹੋਇਆ ਸਰਪ੍ਰਾਈਜ਼, ਉਹਨਾਂ ਨੂੰ ਦੱਸਿਆ ਨਹੀਂ ਹੈਗਾ, ਹਲੇ ਵੀ ਲੁਕੋ ਕੇ ਰੱਖਿਆ ਹੈਗਾ।
ਤੇ ਫਤਿਹ ਨੇ ਵੀ ਉਹਨਾਂ ਵਾਸਤੇ ਗ੍ਰੀਟਿੰਗ ਕਾਰਡ ਬਣਾਇਆ ਹੈਗਾ ਬਰਥਡੇ ਵਾਸਤੇ। ਉਹ ਸਾਰਾ ਕੁਝ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਆਪਾਂ ਤੇ ਫਿਰ ਤੁਹਾਨੂੰ ਵੀ ਦਿਖਾਵਾਂਗੇ ਉਹਨਾਂ ਵਾਸਤੇ ਕਿੱਦਾਂ ਦਾ ਕੇਕ ਲਿਆਂਦਾ ਤੇ ਕਿੱਦਾਂ ਦਾ ਬਰਥਡੇ ਹੋਊਗਾ ਉਹਨਾਂ ਦਾ ਅੱਜ ਦਾ, ਹਨਾ। ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਆਪਾਂ ਇਹ ਵਲੌਗ ਦੇ ਵਿੱਚ, ਬਣੇ ਰਹੋ ਬਸ ਸਾਡੇ ਨਾਲ, ਠੀਕ ਹੈ ਜੀ। ਹੁਣ ਚਲੋ ਤਿਆਰੀ ਕਰਦੇ ਹਾਂ ਪਹਿਲਾਂ ਤਾਂ ਆਪਾਂ ਉਹਨਾਂ ਦੇ ਬਰਥਡੇ ਦੀ। ਮੈਂ ਤਾਂ ਸੂਪ ਪੀ ਰਿਹਾ ਹੈਗਾ, ਗਰਮਾ ਗਰਮ ਸੂਪ ਠੰਡ ਦੇ ਵਿੱਚ। ਵੱਡੇ ਗੱਲ ਦਿਖਾਓ।
ਹੋਰ।
ਹੁਣ ਤਿਆਰ ਵਿਆਰ ਤਾਂ ਹੋਣਾ ਬਣਦਾ ਹੀ ਆ।
ਹੂੰ ਹੂੰ ਪੂਰਾ ਗਾਇਸ ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਬਰਥਡੇ ਦੀਆਂ।
ਹੈਂ, ਤੇ
ਆ ਭੂਤ ਕਿਵੇਂ ਬਣੀ ਜਾਂਦੀ, ਦੇਖੀ ਕਿਵੇਂ ਭੂਤ ਬਣੀ।
ਔਰ ਕਪੂਰ ਆ ਗਈ ਨਵੀਂ। ਅਰੇ ਨਵੀਂ ਬੂਟ, ਨਵੀਂ ਬੂਟ, ਨਵੀਂ ਬੂਟ।
ਏਅਰਿੰਗਸ ਦੇਖਦੇ ਸੀ ਮੈਂ ਕਿਹੜੇ ਪਾਵਾਂ, ਪਾਵਾਂ ਕਿ ਨਾ ਪਾਵਾਂ, ਕਿ ਠੀਕ ਹੈ ਕਣੇ।
ਕਿੰਨੀ ਐਕਸਾਈਟਮੈਂਟ ਆ ਤੈਨੂੰ ਆਪਣੇ ਬਰਥਡੇ ਦੀ? ਤੈਨੂੰ ਆਪਣੇ ਬਰਥਡੇ ਦੀ ਕਿੰਨੀ ਐਕਸਾਈਟਮੈਂਟ ਆ?
ਬਹੁਤ ਜ਼ਿਆਦੇ।
ਬਹੁਤ ਜ਼ਿਆਦਾ ਦਿਖਦੀ ਤਾਂ ਹੈ ਨਹੀਂ।
ਨਹੀਂ, ਹੈਗੀ ਆ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਆ ਗਿਆ, ਆ ਗਿਆ, ਆ ਗਿਆ। ਵੈਸੇ ਏਅਰਿੰਗਸ ਪਾਵਾਂ ਕਿ ਨਾ ਪਾਵਾਂ?
ਘਾਟਾ ਪਾਲਾ ਪਾਲਾ। ਤੇ ਆਹ ਦੇਖੋ ਬਾਹਰ ਮਸਤੀ ਚੱਲ ਰਹੀ ਹੈ ਬੱਚਿਆਂ ਦੀ ਗਾਇਸ, ਨਾਲ ਰੌਕਸੀ ਰਲੀ ਹੋਈ ਹੈ ਇਹਨਾਂ ਦੇ। ਰੌਕਸੀ ਤੱਕ ਤਾਂ ਬਲੂਨ ਨੂੰ ਪਹੁੰਚਣੇ ਨਹੀਂ ਦਿੰਦੇ। ਲੈ ਬਰਥਡੇ ਗੱਲ ਦਾ ਸੂਟ ਆ, ਆਪਣਾ ਸੂਟ ਦੇਖ ਲਓ, ਉਹੀ ਕੁਛ ਆਹੋ ਕੁਛ ਹੋਰ ਪਾਇਆ।
ਮੈਂ ਵੀ ਤਾਂ ਫਿੱਕੀ ਪਾਇਆ, ਮੈਂ ਵੀ ਤਾਂ ਪੁਰਾਣਾ ਹੀ ਪਾਇਆ। ਨਾ ਚਲ ਕੱਟੀਏ ਕੇਕ।
ਆ ਜਾਓ ਫਿਰ ਬੱਚਾ ਲੋਗ ਮੋਮ ਦਾ ਕਰੀਏ ਬਰਥਡੇ, ਹੈਪੀ ਵਾਲਾ ਬਰਥਡੇ ਟੂ you.
ਲੇਟ ਨਾ।
ਲਓ ਜੀ ਗਾਇਸ, ਹੁਣ ਜਿਹੜਾ ਇਹਨਾਂ ਵਾਸਤੇ ਲਿਆਂਦਾ ਗਾ ਹਨਾ ਕੇਕ ਵਗੈਰਾ, ਉਹ ਖੋਲ ਦੇਂਗੇ ਆਪਾਂ। ਪੈਕ ਹੈਗਾ, ਡੱਬਾ ਬੰਦ ਹੈਗਾ।
ਚੱਲ ਜਲਦੀ ਖੋਲੋ ਫਿਰ ਹੁਣ,
ਅਗਲਾ ਸਰਪ੍ਰਾਈਜ਼ ਵੀ ਲੈ ਕੇ ਆਣਾ ਮੈਨੇ ਨਾ।
ਹਾਂ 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 ਸਰਪ੍ਰਾਈਜ਼ ਆਪਣੇ ਆਪਣੇ ਲੈ ਕੇ ਆਉਣੇ ਸੀ ਤੁਸੀਂ।
ਇੰਤਜ਼ਾਰ ਨਹੀਂ ਹੋ ਰਿਹਾ।
ਚਲੋ ਤੁਸੀਂ ਲੈ ਕੇ ਆਓ ਪਹਿਲਾਂ ਆਪਣੇ ਆਪਣੇ।
ਮੈਂ ਲੈ ਕੇ ਆਇਆ। ਹਾਂ, ਮੈਂ ਵੀ ਲੈ ਕੇ ਆਇਆ।
ਹਾਂ, ਇਹਨੇ ਲਿਆਉਂਦੇ ਨੇਗੇ ਤੇ ਇਹਨੇ ਆਪਾਂ ਇਹਨਾਂ ਦੀ ਇੰਟਰਵਿਊ ਲੈ ਲਈ ਇੱਕ ਛੋਟੀ ਜੀ।
ਨਾ ਕਾਹਦੀ ਇੰਟਰਵਿਊ ਹੈ?
ਦੱਸੋ ਜੀ, ਤੁਹਾਡਾ ਅੱਜ ਬਰਥਡੇ ਆ, ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ ਹੈਗਾ?
ਬਹੁਤ ਵਧੀਆ ਫੀਲ ਹੋ ਰਿਹਾ ਜੀ।
ਤੁਸੀਂ ਬੁੱਢੇ ਹੋ ਗਏ, ਇੱਕ ਸਾਲ ਹੋਰ ਬੁੱਢੇ ਹੋ ਗਏ ਤੁਸੀਂ, ਤੁਹਾਨੂੰ ਕਿਵੇਂ ਫੀਲ ਹੋ ਰਿਹਾ ਹੈਗਾ ਬੁੱਢੇ ਹੋ ਕੇ?
ਬਹੁਤ ਮਾੜਾ ਫੀਲ ਹੋ ਰਿਹਾ।
ਜਦੋਂ ਬੰਦੇ ਦਾ ਬਰਥਡੇ ਆਉਂਦਾ ਹੁੰਦਾ, ਉਹ ਆਪਣਾ ਬੁਢਾਪਾ ਸੈਲੀਬ੍ਰੇਟ ਕਰ ਰਿਹਾ ਹੁੰਦਾ ਅਸਲ ਦੇ ਵਿੱਚ, ਹਨਾ?
ਹਾਂ।
ਹਾਂ, ਤੇ ਇਹ ਵੀ ਆਪਣਾ ਬੁਢਾਪਾ ਸੈਲੀਬ੍ਰੇਟ ਕਰ ਰਹੇ ਨੇਗੇ ਅੱਜ, ਤੇ ਕਿਉਂਕਿ ਇੱਕ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਘਟ ਗਿਆ।
ਘਟ ਗਿਆ, ਘਟ ਗਿਆ ਜੀ, ਘਟ ਗਿਆ।
ਹਾਂ, ਸਾਰਾ ਹੀ ਜ਼ਿੰਦਗੀ ਚੋਂ ਘਟ ਰਿਹਾ ਹੈਗਾ, ਹਮੇਸ਼ਾ ਹੀ ਘਟਦਾ ਹੈਗਾ, ਇੱਕ ਇੱਕ ਸੈਕਿੰਡ ਘਟ ਰਿਹਾ ਹੁੰਦਾ ਹੈਗਾ।
ਚਲ ਸੈਲੀਬ੍ਰੇਟ ਤਾਂ ਕਰਨਾ ਚਾਹੀਦਾ, ਚਾਹੇ ਘਟਦਾ ਚਾਹੇ ਵੱਧਦਾ।
ਹਾਂ, ਇੰਨੇ ਸਾਲ ਇਹਨਾਂ ਨੇ ਆਪਣੇ ਜ਼ਿੰਦਗੀ ਦੇ ਬਹੁਤ ਵਧੀਆ ਸਪੈਂਡ ਕਰ ਲਏ ਨੇਗੇ, ਉਸ ਦਾ ਇੱਕ ਸੈਲੀਬ੍ਰੇਟ ਹੁੰਦਾ ਹੈਗਾ ਤੇ ਉਹ ਕਰ ਰਹੇ ਹੈਗੇ ਆਪਾਂ ਅੱਜ ਇਹਨਾਂ ਦਾ। ਤੇ ਚਲੋ ਹੁਣ ਤੁਹਾਨੂੰ ਬਹੁਤ ਹੀ ਬਕਵਾਸ ਨਹੀਂ ਕਰਦੇ ਆਪਾਂ।
ਪਹਿਲਾਂ ਅਸੀਂ ਦਿਖਾ ਲਈਏ।
ਰੁਕੋ ਰੁਕੋ ਬੱਚਾ ਰੁਕੋ, ਪਹਿਲਾਂ ਤਾਂ ਇਹਨਾਂ ਵਾਸਤੇ ਦੇਖੋ
ਵਾਹ,
ਇਹ ਵਾਲੇ ਕੇਕਸ ਲਿਆਂਦੇ ਨੇਗੇ,
ਵਾਓ,
ਇਹ ਸਾਡੇ ਵੀ ਨੇ, ਇਹ ਵਿਆਹ ਤੇ ਵੀ ਸੀ।
ਦਿਖਾ ਕੇ ਆਓ
ਵਾਓ, ਕਪਕੇਕਸ।
ਕੱਪ ਕੇਕਸ।
ਮੈਂ ਦਿਖਾਇਆ ਨਾ। ਆਹ ਦੇਖੋ ਗਾਇਸ, ਇੱਕ ਰੈੱਡ ਕਲਰ ਦਾ, ਇੱਕ ਗ੍ਰੀਨ ਕਲਰ ਦਾ।
ਵਾਓ,
ਰੁਕੋ ਜਰਾ, ਸਬਰ ਕਰੋ।
ਮੈਂ ਕਿਹਾ ਮੈਂ
ਇਹ ਵਾਲਾ ਇਹਨਾਂ ਵਾਸਤੇ ਇੱਕ ਸਪੈਸ਼ਲ ਹੈਗਾ,
ਇਹ ਕੀ ਹੈ?
ਦੱਸਾਂਗੇ, ਰੁਕੋ ਜਰਾ, ਸਬਰ ਕਰੋ।
ਸਾਡੇ ਲਈ ਇੱਕ ਕੱਪਕੇਕ ਲਾਡੀ।
ਨਾਮ ਵੀ ਲੱਡੂ।
ਇਹ ਵਾਲਾ ਇਹਨਾਂ ਦਾ ਕੇਕ ਆ, ਦੇਖੋ ਰੈੱਡ ਰੈੱਡ
ਰੈੱਡ ਰੈੱਡ ਕਲਰ ਦਾ।
ਰੈੱਡ ਰੈੱਡ।
ਕਲਰ ਦਾ ਹਨਾ, ਵਧੀਆ ਲੱਗਿਆ ਮੈਨੂੰ ਆ ਕੇਕ। ਹੋਰ ਵੀ ਪਏ ਸੀਗੇ, ਵਾਈਟ ਜਿਹਾ ਸੀਗਾ ਜਾਂ ਉਹ ਚਾਕਲੇਟ ਜਿਹੇ ਸੀਗੇ, ਪਰ ਇਹ ਵਧੀਆ ਲੱਗਿਆ ਥੋੜਾ ਜਿਹਾ। ਖੋਲੋ ਆਪਣਾ ਕੇਕ। ਆ ਦੇਖੋ
ਹੋਰ ਵੀ ਚਾਕਲੇਟਾਂ
ਚਾਕਲੇਟ ਆ ਵੀ।
ਚਾਕਲੇਟ ਸੀ, ਚਾਕਲੇਟ, ਚਾਕਲੇਟ ਸੀ, ਚਾਕਲੇਟਸ
ਰੋਕ ਕੇ ਫਿਰ ਦੇਖ ਲਿਆ ਆਪਾਂ ਡੈਡ ਦੇਖੋ।
ਨਾ ਉਹ ਬੈਠੀ ਨੇ ਅਗਲਾ। ਇੱਥੇ ਨਹੀਂ, ਇੱਥੇ।
ਡੈਡ ਨੂੰ ਹੀ ਲਗਾ ਦਿੰਦੇ, ਆਪਾਂ ਨੂੰ ਨੀ ਕੋਈ ਹਿਸਾਬ ਹੈਗਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਬਸ ਇੱਕ ਚੀਜ਼ ਹੋਰ ਰਹੀ ਗਾਇਸ, ਉਹ ਵੀ ਆਪਾਂ ਲਾਉਣੀ ਹੈਗੀ
ਬਸ।
ਸਾਡਾ ਵੀ ਸਭ
ਜੀ। ਇਹ ਤਾਂ ਹੋ ਗਿਆ ਇਹਨਾਂ ਦਾ ਕੇਕ ਤੇ ਇਹ ਚਾਕਲੇਟਸ ਹੋ ਗਏ ਇਹਨਾਂ ਦੇ, ਚਾਕਲੇਟਸ ਰੱਖੀਏ।
ਮਾਂ ਦਾ ਵੀ ਸਭ ਮਾਮ ਹੋਰ ਡੈਡ।
ਤੇ ਆਹ ਵਾਲੀ ਜਿਹੜੀ ਲਿਆਂਦੀ ਹੈਗੀ ਦੇਖੋ ਇਹਨਾਂ ਦੀ,
ਚਲ ਪਹਿਲੇ ਪੜ੍ਹ ਲਈ ਸੀ ਮੈਂ ਇੱਥੋਂ।
ਵਾਓ, ਇਹ ਕੀ ਹੈ?
ਇਹ ਲਾਈਟ ਲਾਈਟ ਚਲੋ ਇਹਦੇ ਵਿੱਚ ਕਿੱਥੇ ਲਾਈਏ, ਕਿੱਥੇ ਲਾਈਏ, ਕਿੱਥੇ ਲਾਈਏ,
ਡਰ ਜਿਹਾ ਲੱਗ ਰਿਹਾ ਨਹੀਂ।
ਇੱਥੇ ਲਗਾਉਣੇ ਇਹਨੂੰ। ਲਓ ਜੀ,
ਚਲਾਇਆ ਲਾਈਟ ਫਿਰ ਚਾਕਲੇਟ ਉਹ ਪਿਚਕਾ ਦੀ।
ਠੀਕ ਆ। ਲਓ ਜੀ ਗਾਇਸ, ਹੁਣ ਸ਼ੁਰੂ ਕਰ ਰਹੇ ਹਾਂਗੇ ਬਰਥਡੇ ਦਾ।
ਅੱਗ ਲਗਾਵਾ
ਚਲੋ
ਇਹ ਸੀ ਲਾ ਦੇ ਫਤਿਹ।
ਗਾਣਾ ਮੈਂ ਲਾ
ਲਾਓ, ਪਹਿਲਾਂ ਤਾਂ ਇਹਦੇ ਸੈਂਟਰ 'ਚ ਲਗਾਉਣੇ ਅੱਗ, ਦੇਖਦੇ ਆ ਵੀ ਕਿੱਦਾਂ ਖੁੱਲੂਗਾ ਇਹ।
ਮੈਂ ਲਗਾਈ।
ਇਹ ਆਪਦੇ ਆਪ ਖੁੱਲਦਾ ਗਾ। ਉੱਪਰ ਚੱਕ ਕੇ, ਉੱਪਰ ਚੱਕ ਕੇ ਦਿਖਾ ਉੱਪਰ।
ਮੈਂ ਨਾਲ ਲਗਾਉਣੀ ਸੀ। ਬਿਸ ਮੰਗੋ ਕੋਈ।
ਹਾਂ, ਕਿੰਨਾ ਘੈਂਟ ਖੁੱਲਿਆ।
ਕੋਈ ਬਿਸ ਮੰਗੋ ਮਾਮਾ। ਬਿਸ ਮੰਗੋ।
ਵਾਓ, ਬਿਸ ਮੰਗਾ।
ਹਾਂ,
ਮੰਗੋ,
ਮੰਗ ਲੈਨੇ। ਕਿੰਨੀ ਵੱਡੀ
ਆਵਾਜ਼ ਵੀ ਆ ਰਹੀ ਹੈ ਚੋ ਨਾ।
ਆਵਾਜ਼ ਆਉਂਦੀ ਲੜੇ। ਇਹ ਤਾਂ ਅੱਗ ਲੱਗ ਗਈ।
ਬਜਾਮਾ ਹੁਣ ਵੀਡੀਓ ਆ ਰਹੀ ਆ।
ਹਾਂ, ਬਿਸ ਮੰਗ ਲਈ, ਬਿਸ ਮੰਗ ਲਈ ਨਾ ਫਿਰ ਬਚਾਓ।
ਹੂੰ।
ਅਰੇ ਮੈਂ ਇੱਥੇ ਤਾਂ ਵੱਜਦੇ। Happy birthday to
ਚਲੋ, happy birthday to you, happy birthday to you, happy birthday to you, happy birthday to
happy birthday to you.
Thank you.
you. Clapping, clapping, clapping ਸਾਰਿਆਂ ਵੱਲੋਂ।
ਚਲੋ ਕੇਕ ਕਟਾਓ, ਮੇਰਾ ਕੇਕ ਕਟਾਓ।
Happy साल भर में सबसे प्यारा होता
ਖੜੇ ਫਤਿਹ, ਖੜੇ ਨਾ ਗੱਲ ਤੂੰ।
ਤਾਂ ਹੈ ਇੱਕ ਦਿਨ।
है एक दिन, सौ दुआएं दे रहा।
ਲਓ ਆਜੋ ਬੱਚਾ ਲੋਗ, ਚਲੋ ਜੀ, ਚੱਲ ਹੈਪੀ ਬਰਥਡੇ।
ਚਲੋ, thank you,
ਆ ਛੱਡੋ,
ਆ ਆ
ਓ ਲੈ, ਚਲੋ ਜੀ, ਲਓ ਬੱਚਿਓ ਖਵਾਓ, ਖਾ ਲੈਣਾ, ਖਵਾਉਣਾ ਵੀ ਹੈਗਾ ਇਹ।
thank you,
ਖਾਣਾ
thank you,
ਸਾਰਾ ਖਾ ਕੇ ਮੈਂ ਦਿੰਦਾ ਤੈਨੂੰ।
ਲੈ White white cream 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 ਹੀ ਖਵਾਉਣਗੇ ਮਾਮੂ ਨੂੰ ਤਾਂ ਆਪਣੀ ਨੂੰ ਇਹ ਸਾਰੇ।
ਆ ਸਾਡੀ ਖਾ ਲਓ।
thank
ਹਾਂ,
ਆਪਣੇ ਵਾਲੀ ਕਰੀਮ ਖਤਮ ਨਾ ਹੋ ਜਾਏ
you.
ਬਸ ਨਹੀਂ।
ਕਿਤੇ ਛੇਤੀ।
ਆਪਦਾ ਗਿਫਟ ਦਵੋ ਮੇਰਾ, ਲਿਆਓ ਮੇਰਾ ਗਿਫਟ।
Chocolates, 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 chocolates.
ਮੇਰਾ card, ਮੇਰਾ ਕਾਰਡ ਆ ਦੇ।
ਮੈਂ ਇੱਕ ਚਾਕਲੇਟ ਖਾ ਲਿਆ
ਇਹਦੇ ਤੇ ਮੇਰਾ ਕਰ
ਨਹੀਂ, ਪਹਿਲਾਂ ਗਿਫਟ ਲੈ ਲਈ ਆਪਾਂ।
ਮੇਰਾ ਕੀ
ਦੇਖੋ, ਫਤਿਹ ਨੇ ਮੈਨੂੰ ਗਿਫਟ ਦਿੱਤਾ ਜੀ। ਆਹ ਫਤਿਹ ਦਾ ਗਿਫਟ ਆ।
ਕੀ ਹੈ ਉਹ ਕੇ ਦਿਖਾਓ।
ਇੱਕ ਇਹਦੇ ਤੇ ਡੈਡ ਦਾ ਵੀ ਆ।
ਵਾਓ, ਫਤਿਹ ਨੇ ਮੈਨੂੰ ਕੈਂਡੀਆਂ ਦਿੱਤੀਆਂ ਨੇਗੀਆਂ।
ਲਓ,
ਤੂੰ ਕਾਰਡ ਬਣਾਇਆ।
ਫਤਿਹ ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਕਹਿੰਦਾ ਮੰਮਾ ਖੜ ਜਾਓ, ਖੜ ਜਾਓ, ਕਹਿੰਦਾ ਤੁਸੀਂ
ਮੇਰੀ ਵੀ ਕੈਂਡੀ ਆ, ਮੇਰੇ ਵਾਸਤੇ ਵੀ ਕੈਂਡੀ ਦਿੱਤੀ ਗਾਇਸ।
ਇੱਕ ਮੇਰੀ ਆ, ਦੋ ਤੁਹਾਡੀਆਂ, ਇੱਕ ਮੇਰੀ, ਇੱਕ ਡੈਡੀ।
ਹਾਏ ਅੰਦਰ ਨਾ ਆਇਓ ਨਾ ਚਿਰ ਜਿੰਨਾ ਚਿਰ ਮੇਰਾ ਗਿਫਟ ਨਹੀਂ ਬਣਦਾ ਹੈਗਾ। ਅੱਛਾ, ਚਾਰਾਂ ਦੀ ਪਾਈ ਆ।
ਆ ਮੈਂ ਬਣਾਇਆ ਸੀ।
ਹਾਂ, ਹੈਪੀ ਬਰਥਡੇ ਮਮ।
ਐਜਾ ਮੈਂ ਇੱਕ ਹਨਾ ਟਿਊਸ਼ਨ ਤੇ ਬਣਾਇਆ ਸੀ।
ਦਿਖਾ ਲਓ।
ਹੈਂ, ਵਾਓ,
ਹਾਂ,
ਦੇਖੋ ਗਾਇਸ, ਮੈਂ ਹੁਣ ਵੇਟ ਕਰਕੇ
ਸਾਡੇ ਲਈ ਮੈਂ ਟਿਊਸ਼ਨ ਤੇ ਬੁਲਾ ਲਿਆ ਸੀ।
ਹੈਂ, thank you ਮੇਰੇ ਪੁੱਤ। ਹਾਂ, ਬਹੁਤ ਸੋਹਣਾ ਗਾ।
ਦੇਖੋ ਜੀ,
ਪਹਿਲੀ ਵਾਰ ਮੇਰੇ ਫਤਿਹ ਨੇ ਮੇਰੇ ਵਾਸਤੇ ਗਿਫਟ ਬਣਾਇਆ ਆਪਦੇ ਆਪ, ਕਾਰਡ ਪਹਿਲੀ ਵਾਰ ਬਣਾਇਆ,
ਫਤਿਹ ਨੇ ਆਪਣੀ ਮੋਮ ਦੇ ਲਈ ਬਣਾਇਆ ਹੈਗਾ।
ਬਸ ਥੋੜਾ ਤੇ ਮੈਂ ਲੈ ਕੇ ਸੋਨਾ ਕਰਿਆ ਕੇ ਨਾਲੇ ਮੈंने ਹਨਾ ਕਾੜੀ ਕਾੜੀ ਹੋ
ਪਹਿਲੀ ਵਾਰ ਬਣਾਇਆ ਇਹ।
ਗਲੀਨ
ਗਿਆ ਇਹ।
ਬਹੁਤ ਵਧੀਆ।
ਗਲੀਨ ਦਾ
ਇਹ ਮੈਂ
ਕਾਲੀ ਗਲੀ
ਤੁਸੀਂ ਵੀ
ਕਰਿਆ ਕਰਿਆ ਕੇ ਕੀਤਾ ਸੀ, ਨਾਲ ਕਿ ਸਹੀ ਕੀਤਾ ਸੀ ਮੈंने।
ਗਲੀਨ ਦਾ ਵੀ ਦੇਖ ਲਓ।
ਚਲੋ ਕੋਈ ਨੀ, ਲਿਓ।
ਹਾਂ, ਪਹਿਲਾਂ ਇੱਕ ਤਾਂ ਮੇਰੀ ਫਰੈਂਡ ਨੇ ਬਣਾਇਆ ਸੀ ਸਕੂਲ 'ਚ।
ਇਹਦੀ ਫਰੈਂਡ ਨੇ ਦਿੱਤਾ ਮੈਨੂੰ ਗਿਫਟ ਇੱਕ ਤਾਂ ਇਹ ਵਾਲਾ ਕਾਰਡ।
ਮੈਂ ਦਿਖਾਵਾਂ ਵੀਡੀਓ। ਦੇਖੋ ਗਾਇਸ,
ਇੱਕ ਵਾਰ ਗੁਰਲੀਨ ਦੀ ਫਰੈਂਡ ਨੇ ਦਿੱਤਾ ਗਾ।
ਇਹ ਕੀ ਹੋਇਆ ਤੇ ਇਹ ਵਾਲੀ ਸਾਈਡ
ਆ ਪੁੱਠਾ ਪਿੱਛੇ ਕੁਝ ਨਹੀਂ ਹੈਗਾ।
ਇਦਾਂ ਹੀ ਹੈਗਾ। ਇਹ ਕੀ ਹੋਇਆ?
ਲਿਆ,
ਇਹ ਕਾਹਦਾ ਹੋ ਗਿਆ?
ਆ ਗੁੜੀ ਆ ਮੇਰਾ।
ਬਹੁਤ ਸੋਹਣਾ ਇਹ ਵੀ। Thank you ਕਹਿ ਦੇ ਚੰਗਾ ਮੇਰੇ ਵੱਲੋਂ। ਆ ਗੁਰਲੀਨ ਦਾ ਗਿਫਟ ਹੈਗਾ,
ਇਹ ਹੈਗਾ ਜੀ ਪਰਮਨੂਰ ਦਾ ਯਾਰ ਆਂਟੀ,
ਗੁਰਲੀਨ ਦਾ ਗਿਫਟ ਹੈਗਾ।
ਇਹ ਲਈ ਲੇਤਾ।
ਬੈਕ ਵੀ ਦਿਖਾਓ ਇਹਦੀ, ਬੈਕ ਬਹੁਤ ਸੋਹਣੀ ਬਣਾਈ ਹੈ ਗੁਰਲੀਨ ਨੇ, ਖਿੜਕੀਆਂ ਲਾ ਕੇ। ਖਿੜਕੀਆਂ ਦੇ ਵਿੱਚ ਕੀ ਲਾਇਆ ਗੁਰਲੀਨ?
ਉਹ ਖਿੜਕੀਆਂ ਦੇ ਵਿੱਚ ਹਨਾ ਪ੍ਰਿੰਸੈਸ ਬਣਾਈ ਹੋਈ।
ਦੇਖੋ
ਮੈਂ ਕੋਈ
ਦੇਖੋ,
ਵਧੀਆ ਹੈ ਨਾ। ਇਸ ਸਾਈਡ ਤੋਂ ਗਲੀਨ ਨੇ ਕੀ ਬਣਾਇਆ ਹੈਗਾ, ਸੋਹਣਾ ਬਣਾਇਆ ਹੈਗਾ।
ਬਹੁਤ ਸੋਹਣਾ। ਦੇਖ ਤਾਂ ਲਵਾਂ ਮੈਂ। ਵਾਓ, thank you Gurleen, ਬਹੁਤ ਸੋਹਣਾ ਪੁੱਤ।
ਲੈ।
ਨਾਈਸ।
ਹਾਂ,
ਮੈਂ ਫਤਿਹ ਨੂੰ ਕੇਕ ਖਵਾ ਦਾਂ, ਤੁਹਾਨੂੰ ਵੀ ਤਾਂ ਖਵਾਉਣਾ
ਕਰਦੀ
ਨਾ ਦੇ। ਲਓ ਜੀ,
ਕਿਉਂ? ਹਾਂ ਦਿਓ।
ਚਲੋ ਖਾਈਏ ਹੁਣ ਆਪਾਂ।
ਆਦੇ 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 ਬੰਦ ਕਰਕੇ ਰੱਖਦਾ।
ਚਲੋ ਠੀਕ ਹੈ ਗਾਇਸ, ਜਿਹਨਾਂ ਦਾ ਬਰਥਡੇ ਸੀ ਜਿਹੜਾ ਉਹ ਆਪਾਂ ਹੁਣ ਸੈਲੀਬ੍ਰੇਟ ਕਰ ਲਿਆ ਹੈਗਾ
ਬੱਚੇ ਖਾਓ,
ਚਾਕਲੇਟ ਆ ਫੜਾ ਯਾਰ ਆ ਇੱਕ
ਤੇ ਫੈਮਿਲੀ ਮੈਂਬਰ ਸੀਗਾ, ਕੋਈ ਰਿਸ਼ਤੇਦਾਰ ਨਹੀਂ ਬੁਲਾਏ ਸੀ ਆਪਾਂ ਨੇ, ਫੈਮਿਲੀ ਮੈਂਬਰਾਂ ਦੇ ਵਿੱਚ ਇਹ ਬਰਥਡੇ ਸੈਲੀਬ੍ਰੇਟ ਹੋਇਆ ਹੈਗਾ ਇਹਨਾਂ ਦਾ। ਤੇ ਹੁਣ ਹਾਂ ਉਹ ਬਾਹਰ ਚੱਲ ਗਏ ਸੀਗੇ, ਉਹ ਬਾਹਰ ਚੱਲ ਗਏ।
ਕਿਉਂਕਿ ਹਰੇਕ ਵਾਰੀ ਸਤਿਗੁਰੂ ਹੋਰੀ ਆਉਂਦੇ ਹੁੰਦੇ ਨੇ। ਅੱਜ ਮੈਂ ਉਹਨਾਂ ਨੂੰ ਬਹੁਤ ਮਿਸ ਕੀਤਾ, ਬਹੁਤ ਜ਼ਿਆਦਾ ਮਿਸ ਕੀਤਾ ਉਹਨਾਂ ਨੂੰ।
ਆ ਥੋੜਾ ਕੁੰਡਾ ਦੇ ਦੋ।
ਹੋਰ
ਗਲੀ ਨਾ ਤੁਰਿਆ ਤੁਰਿਆ ਇੱਕ ਕੌਲਾ ਲਿਆ ਜਾ ਕੇ ਨਾ, ਮਿੱਠਾ ਨਹੀਂ ਹੈਗਾ।
ਮਿੱਠਾ ਨਹੀਂ ਹੈਗਾ ਇੰਨਾ।
ਇਹ ਵੀ ਖਾਣੇ ਨੇ। ਹਾਂ,
ਕੱਪ ਕੇਕ ਵੀ ਇੱਕ ਟੇਸਟ ਕਰਕੇ ਵੀ ਦੇਖ ਲਾਂਗਾ।
ਆਪਦਾ ਉਹਦਾ ਪਹਿਲਾਂ ਕੱਪ ਕੇਕ ਖਾ ਲਓ,
ਲਓ ਪਹਿਲਾਂ ਇਹ ਟੇਸਟ ਕਰਕੇ ਦੇਖਦਾ ਮੈਂ ਵੀ ਕਿਵੇਂ ਦਾ ਹੈਗਾ ਹਨਾ।
ਆਪਾਂ ਵੀ ਕਰੀਏ।
ਗਰੀਨਾ ਮੇਰਾ
ਜਾਂ ਜਾਂ ਗਲੀ ਨੂੰ ਲਿਆ ਤਾਂ ਕਰ ਲੈ।
ਚਲੋ ਟੇਸਟ ਨਹੀਂ ਕਰ ਸਕੂਗਾ।
ਇਹ ਉਹਦੇ ਨਾਲੋਂ ਘੱਟ ਟੇਸਟ ਲੱਗਿਆ ਮੈਨੂੰ ਵੈਸੇ।
ਅੱਛਾ,
ਤੁਸੀਂ ਖਾ ਕੇ ਦੇਖੋ, ਬਾਕੀ ਤੁਹਾਨੂੰ ਲੱਗੂ ਪਤਾ। ਉਹਦੇ ਨਾਲੋਂ ਘੱਟ ਟੇਸਟ ਆ, ਉਹ ਜ਼ਿਆਦਾ ਟੇਸਟੀ ਆ।
ਤੇ ਕੇਕ ਅੱਡ ਜਗ੍ਹਾ, ਇਹ ਅੱਡ ਜਗ੍ਹਾ।
ਲਓ ਗਾਇਸ, ਬਰਥਡੇ ਨਾਲ ਸੈਲੀਬ੍ਰੇਟ ਹੋ ਚੁੱਕਿਆ ਹੈਗਾ ਤੇ ਹੁਣ ਆ ਦੇਖੋ ਖਾਣ ਪੀਣ ਚੱਲਦਾ ਇਹਨਾਂ ਦਾ।
ਹਾਂ, ਬਹੁਤ ਟੇਸਟੀ ਆ।
ਆ ਦੇਖੋ ਸਮਾਨ ਦਾ ਹੁਣ ਖਿਲਾਰਾ ਦੇਖੋ ਐਵੇਂ ਹੀ ਪਊਗਾ ਸਾਰਾ।
ਹਾਂ, ਅਰੇ ਸਵੇਰੇ ਮੈਨੂੰ ਇਹ ਸਾਫ਼ ਕਰਨਾ ਪੈਣਾ ਜਿਹੜਾ ਖਲਾਰਾ ਪਾਉਣਗੇ ਆ, ਮੈਂ ਸਾਫ਼ ਕਰਨਾ।
ਚਲੋ ਹਾਂ, ਮੈਂ ਉਹੀ ਕਹਿ ਰਿਹਾ ਸੀ, ਮੈਂ ਕਿਹਾ ਚਲੋ ਸਾਫ ਵੀ ਇਹਨਾਂ ਨੇ ਕਰਨਾ ਗਾ, ਇਹਨਾਂ ਦੀ ਬਰਥਡੇ ਹੈਗਾ, ਇਹਨਾਂ ਨੇ ਸਾਫ ਕਰਨਾ ਹੈਗਾ, ਇਹਨਾਂ ਵਾਸਤੇ ਹੀ ਹੈ ਸਾਰਾ ਕੁਝ।
ਮੇਰੇ ਵਾਸਤੇ ਹੀ ਹੈ ਖਲਾਰਾ ਵੀ ਤੇ ਖਾਣਾ ਵੀ। ਆ ਖਾਇਓ ਵੀ ਨਾ ਫਿਰ ਸਾਰੇ ਜਣੇ।
ਤੇ ਹੁਣ ਅਸੀਂ ਆ ਚੱਕ ਦੀ ਖਲਾਰਾ ਖਲੂਰਾ। ਚਲੋ ਜੀ ਗਾਇਸ, ਖਤਮ ਹੋ ਗਿਆ ਇਹਨਾਂ ਦਾ ਬਰਥਡੇ। ਜਾਂ ਫਿਰ ਦੀ ਗੱਲੀ ਹੁਣ ਬਰਥਡੇ ਵੰਡ ਦੀ ਕੀ ਕਰਦੀ ਗੱਲੀ ਹੁਣ
ਅਸੀਂ ਆਪਣੇ ਗੁਆਂਢੀਆਂ ਨੂੰ ਕੇਕ ਦੇ ਜਾ ਰਹੇ ਹਾਂ।
ਅੱਜ ਕੇ ਲਈ ਆ। ਦੇਖੋ ਗਾਇਸ ਕੀ ਹੋ ਰਿਹਾ ਹੈਗਾ ਹੁਣ ਜੀ, ਕੀ ਹੋ ਰਿਹਾ ਹੈ?
ਹੈਪੀ ਬਰਥਡੇ ਵਿਸ਼ ਹੋ ਰਿਹਾ ਹੈਗਾ। ਹੋਰ ਕੀ ਹੋ ਰਿਹਾ ਹੈਗਾ? ਸੈਲੀਬ੍ਰੇਟ ਕਰ ਰਿਹਾ ਸੀ ਫੋਨ ਤੇ। ਕੌਣ ਹੈ?
ਫੋਨ ਤੇ ਲੱਗ ਰਹੀ ਆਪਣੇ ਭਾਈ ਨਾਲ।
Birthday to you. Happy birthday ਭੈਣੇ।
Thank you, thank you,
God bless you.
thank you.
ਮੈਂ ਜਿਹੜਾ ਅੱਜ ਖਿਆ ਸੀ, ਖੋਆ ਨਹੀਂ ਭੇਜਿਆ ਸੀ ਤੁਸੀਂ, ਮੈਂ ਅੱਜ ਮਾਈਕਰੋ 'ਚ ਗਰਮ ਕਰ ਕਰ ਖਾਧਾ।
ਆ ਇੱਥੇ ਕਿਉਂ ਅਸੀਂ ਤੁਹਾਡੇ ਬੰਦਾ ਪਤਾ ਅਸੀਂ ਧੱਕੇ ਨਾਲ ਖਾਧਾ।
ਹੋਰ ਅਸੀਂ ਮਿੱਠਾ ਬੰਦ ਸੀ ਤਾਂ ਵੀ ਖਾਦਾ ਵੀ ਚੱਲ ਫਿਰ ਗੁੱਸਾ ਨਾ ਕਰ ਜਾਣਾ।
ਹਾਂ ਹਾਂ, ਵੀ ਸਾਡੇ ਵੱਲੋਂ ਕੇਕ ਨਹੀਂ ਖਾਧਾ।
ਸਾਨੂੰ ਕਿਹੜਾ ਦਿਖਾ ਕੇ ਖਾਧਾ ਵੀ ਅਸੀਂ ਇੰਨਾ ਇੰਨਾ ਖਾਧਾ ਹੈਗਾ।
ਤੂੰ ਉਧਰ ਫੋਨ ਕਰ ਰਿਹਾ ਸੀਗਾ ਵਾਰੀ ਵਾਰੀ।
ਸਾਡਾ ਫੋਨ ਵੀ ਨੀ ਚੱਕਿਆ। ਹਾਂ, ਸਾਡਾ ਫੋਨ ਵੀ ਨੀ ਚੱਕਿਆ।
ਅਸੀਂ ਦੇਖ ਲੈ, ਅਸੀਂ ਇੰਨੇ ਬਿਜੀ ਸੀਗੇ ਤੁਹਾਡੇ ਧਿਆਨ ਰੱਖਣ ਦੇ ਵਿੱਚ।
ਅੱਜ ਪਤਾ ਮੈਂ ਤੁਹਾਨੂੰ ਕਿੰਨਾ ਮਿਸ ਕੀਤਾ ਬਈ, ਬਹੁਤ ਮਿਸ ਕੀਤਾ ਅੱਜ ਦੇ ਦਿਨ।
ਪਤਾ ਤੁਹਾਨੂੰ?
ਅੱਛਾ।
ਹੋਰ
ਪਤਾ ਤੁਹਾਨੂੰ?
ਰੋਈ ਸੀ ਫਿਰ? ਪਿਛਲੀ ਵਾਰ ਮੈਂ ਪਹਿਲੀ ਵਾਰ ਆਈ ਸੀ ਤੇਰੇ ਬਰਥਡੇ ਨੂੰ।
ਹੋਰ ਉਹੀ ਤਾਂ ਹੀ ਤਾਂ ਮੈਂ ਯਾਦ ਕਰਿਆ। ਅੱਜ ਮੇਰਾ ਜੀ ਨਹੀਂ ਲੱਗਿਆ ਹੈਗਾ।
ਹਾਏ ਜੀ ਨਹੀਂ ਲੱਗਿਆ ਤਾਂ ਰੋਈ ਗਈ ਅੱਜ ਤਾਂ ਇਹ ਸਾਰੇ ਦਿਨ ਮਸਾਂ ਚੁੱਪ ਚੁੱਪ ਕਰਾਈ, ਹੋਕੀ ਹੋਕੇ ਰੋਵੇ ਇਹ।
ਇਹ ਕਹਿੰਦਾ ਕੇਕ ਕੱਟਣਾ ਮਾਨਾ, ਅੱਜ ਮੇਰਾ ਜੀ ਨਹੀਂ ਕਰਦਾ।
ਕੀ ਹੋਣਾ ਸੀਗਾ ਇਹਦਾ, ਚਲੱਤਰ ਕਰਦੀ ਸੀਗੀ ਕੱਲ।
ਚਲੱਤਰ ਚਲੱਤਰ ਦੱਸਦਾ ਇਹਨੂੰ ਤਾਂ ਚਲੱਤਰ ਲੱਗਣੀ ਨੇ ਭਾਈ, ਜਿਹਨੇ ਹਾਲ ਨਹੀਂ ਦੇਖਿਆ ਮੇਰਾ, ਹਨਾ ਵੀ।
ਹੋਰ ਚਲੱਤਰ ਸੀ ਇਹਦੇ। ਹਾਂ, ਹਾਲ ਨਹੀਂ ਦੇਖਿਆ ਦਵਾਈ ਇਹਨੂੰ ਮੈਂ ਦਵਾਈ ਕਹਿ ਕੇ ਫੋਨ ਨਹੀਂ ਕਰਿਆ।
ਤਾਂ ਕੀ ਦਵਾਈ ਫੋਨ ਹੀ ਕਰਿਆ। ਹਾਂ,
ਹਾਂ, ਇਹਨੂੰ 2-2 ਘੰਟੇ ਬਾਅਦ ਇਹਦਾ ਹਾਲ ਚਾਲ ਪੁੱਛਦਾ ਰਿਹਾ। ਹਜੇ ਦੇਖ ਲੈ ਨਿਆਮ ਦਿੰਦੀ ਆ।
ਮੈਂ ਮੈਨੂੰ ਕੁਛ ਹੋ ਨਾ ਜਾਵੀਂ, ਦੋ ਦੋ ਮਿੰਟਾਂ ਬਾਅਦ ਫੋਨ ਕਰਦਾ ਨਹੀਂ ਚੰਗਾ, ਕਿਤੇ ਮੈਨੂੰ ਪਤਾ ਕੁਛ ਹੋ ਜਾਵੇ ਮਾਂ ਵਿੱਚ ਕੋਈ ਦੇਖਣ ਵਾਲਾ ਵੀ ਨਹੀਂ ਹੈਗਾ।
ਚਲੋ ਇਹਨੂੰ ਕੁਛ ਹੋਣਾ ਇਹੀ ਜਿਹੀ ਦੀ ਦੇਹ ਪਈ ਆ।
ਇਹ ਸੱਚੇ ਵਿਚਾਰਾ ਦੋ ਦੋ ਮਿੰਟਾਂ ਬਾਅਦ ਮੈਨੂੰ ਫੋਨ ਕਰਦਾ ਰਿਹਾ।
ਡੌਲੇ ਦੇਖੋ, ਡੌਲੇ ਡੌਲੇ ਦੇਖੋ, ਦੋ ਹੱਥਾਂ 'ਚ ਵੀ ਨਹੀਂ ਆਉਂਦੇ ਹੈਗੇ ਡੌਲੇ। ਹਜੇ ਇਹਨੂੰ ਕੁਛ ਹੋ ਜਾਊਗਾ।
ਦੇਖੀ ਨਹੀਂ ਸਾਈ
ਲਾ ਲਓ। ਚਲੋ ਇਹ ਤਾਂ ਮਾਰੀ ਜਾਣਗੇ ਆਪਣੀ ਮਜਾਲੀਆਂ ਤੇ। ਗਾਇਸ ਆਪਾਂ ਅੱਜ ਦਾ ਜਿਹੜਾ ਬਲੌਗ ਆ ਹੁਣ ਇੱਥੇ ਹੀ ਖਤਮ ਕਰੀਏ ਇਹਨੂੰ। ਅੱਜ ਦਾ ਬਲੌਗ ਬਹੁਤ ਲੰਮਾ ਹੋ ਗਿਆ। ਇਹਨਾਂ ਦਾ ਬਰਥਡੇ ਸੀ, ਬਰਥਡੇ ਸੈਲੀਬ੍ਰੇਟ ਹੋ ਗਿਆ। ਤੁਹਾਨੂੰ ਕਿਵੇਂ ਲੱਗਿਆ ਇਹਦਾ ਬਰਥਡੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਤਾਂ ਚੱਲ ਕੋਈ ਗੱਲ ਨਹੀਂ, ਜੇ ਘਟੇ ਲੱਗਿਆ ਤਾਂ ਉਹਨੂੰ ਕਮੈਂਟ ਕਰਕੇ ਲਿਖ ਦਿਓ ਚੰਗਾ ਵੀ ਤੁਹਾਨੂੰ ਕੀ ਘਟੀਆ ਲੱਗਿਆ ਇਹਦੇ ਬਰਥਡੇ ਦੇ ਵਿੱਚ।
ਵਿਸ਼ ਵੀ ਕਰਿਓ, ਹੈਪੀ ਬਰਥਡੇ ਵਿਸ਼ ਵੀ ਕਰ ਦਿਓ ਮੈਨੂੰ ਜਿਹਨੇ ਕਰਨਾ।
ਹਾਂ, ਵਿਸ਼ ਕਰ ਦਿਓ ਐ ਵਿਸ਼ ਐ ਵਾਲਾ ਵਿਸ਼ ਕਰ ਦਿਓ ਇਹਨੂੰ ਚੰਗਾ।
ਮਿਸ ਕਿਹਾ ਗਾ।
ਆ ਬਿੱਸੇ ਕਹਿ ਰਿਹਾ ਸੀ ਵੀ ਬਿਸ ਉਹੀ ਵਾਲਾ ਕਹਿ ਰਿਹਾ ਮੈਂ,
ਬਿਸ ਡੈਡ ਬਿਸ।
ਇਹ ਨਹੀਂ ਕੰਮ ਖਿੱਚਦੇ ਨੇ।
ਵਿਸ਼ ਐ ਵਾਲਾ ਵਿਸ਼ ਕਰਦੇ ਇਹਨੂੰ। ਠੀਕ ਹੈ ਜੀ ਸਾਰੇ ਜਾਣੇ, ਅੱਜ ਦਾ ਬਲੌਗ ਇੱਥੇ ਹੀ ਆਪਾਂ ਖਤਮ ਕਰ ਦਾਂਗੇ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਕੱਲ ਨੂੰ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, bye bye, tata, Birla.
Bye bye.